साहिब मट्टू भोले बाबा के चरणों में भी ऊपर हाथ करके और टेंट में खींच नहीं लेनी है। बधाई के पात्र हैं, भोले बाबा की शादी में आए हैं, सभी बधाई के पात्र हैं। जंगमों को बुला हार बनाया, हार बनाया, माते खूब सजाया। अरे चल भोले। हे मेरी सच्चियां जोतां वाली मां। नमस्कार की भोले बाबा मन मारे करो तेरे पर लावे तारे वीरा मैं लोकां की मैं लगा भर पुतला पाई शिव अकबर के मुसलमान मैं ते दसवीं जावे और जगे आवे अगले जुग अवतार वरणूंगा तने मरे आसे बाबा पूरे करना आसे आसे पूरे करना बाबा पूरे करना।
ਲਹਿਰ ਦੀ ਟੀਮ ਇਸ ਵਕਤ ਸ਼ਿਵ ਗੌਰੀ ਮੰਦਿਰ ਨਿਆਈ ਵਾਲੀ ਗਲੀ ਦੇ ਵਿੱਚ ਮੌਜੂਦ ਆ, ਜਿੱਥੇ ਅੱਜ ਪਹਿਲਾ ਜੀ ਪਹਿਲਾ ਸ਼ਿਵ ਵਿਆਹ ਹੋ ਰਿਹਾ ਵਾ। ਜਦੋਂ ਇਸ ਮੰਦਿਰ ਦਾ ਸਥਾਪਨਾ ਕੀਤੀ ਗਈ ਸੀ, ਉਦੋਂ ਵੀ ਏਕਤਾ ਲਹਿਰ ਇੱਥੇ ਨਾਲ ਸੀ ਤੇ ਅੱਜ ਵੀ ਨਾਲ ਆ। ਇੱਕ ਜੈਕਾਰਾ ਲਾਵਾਂਗੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਗੱਲਬਾਤ ਕਰ ਲੈਂਦੇ ਆ ਸਭ ਤੋਂ ਪਹਿਲੇ ਇਹਨਾਂ ਦੇ ਨਾਲ। ਸਰ, ਕੀ ਨਾਂ ਤੁਹਾਡਾ? ਸਭ ਤੋਂ ਪਹਿਲੇ ਯਸ਼ਪਾਲ ਜੀ, ਪਹਿਲਾ ਸ਼ਿਵ ਵਿਆਹ ਕਰਾ ਰਹੇ ਹੋ ਜੀ?
ਯਸ਼ਪਾਲ ਜੀ। ਹਾਂਜੀ, ਦੇਖੋ ਜੀ, ਸਾਰੀ ਜਿਹੜੀ ਸਾਡੀ ਕਮੇਟੀ ਬਣੀ ਆ, ਇਹਨਾਂ ਨੇ ਸੋਚਿਆ ਸੀ ਵੀ ਵੀ ਮੰਦਿਰ ਨਵਾਂ ਬਣਿਆ ਆ, ਵੀ ਸ਼ਿਵ ਵਿਆਹ ਬੜੇ ਪਹਿਲਾਂ ਕਰਾਉਂਦੇ ਹੁੰਦੇ ਸੀ ਅਸੀਂ, ਤੇ ਹੁਣ ਅਸੀਂ ਇਹ ਸ਼ਿਵ ਵਿਆਹ ਸਾਰੇ ਰਲ ਮਿਲ ਕੇ ਕਰਾਇਆ ਆ ਤੇ ਸਾਨੂੰ ਬੜੀ ਖੁਸ਼ੀ ਆ।
ਜੀ ਜੀ
ਸਾਰੇ ਸਾਡੇ ਸਾਥੀ ਬਾਹਰੋਂ ਵੀ ਆਏ ਆ ਤੇ ਬੜਾ ਵਧੀਆ ਪ੍ਰੋ- ਮਾਹੌਲ ਆ। ਹਾਂ ਹਾਂਜੀ, ਪਹਿਲਾਂ ਹੀ ਪਹਿਲਾਂ।
ਪਹਿਲਾ ਪਹਿਲਾ ਸ਼ਿਵ ਵਿਆਹ ਕਰਾ ਰਹੇ ਹੋ ਤੇ ਕਿੱਦਾਂ ਦਾ ਸੰਗਤ ਕਿੱਦਾਂ ਦੀ ਆ?
ਬਹੁਤ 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 ਸੰਗਤ ਸਾਰੇ ਸਾਥ ਦੇ ਰਹੀ, ਸਾਰੇ ਲੇਡੀਜ਼, ਸਾਰੇ ਬੱਚੇ ਸਾਰੇ ਦੇ ਰਹੇ ਸਾਥ ਸਾਡੇ।
ਹਾਂ, ਸ਼ੁਕਰੀਆ। ਹਾਂਜੀ ਸਰ,
ਅ, ਅੱਜ ਮੁਹੱਲਾ ਨਿਆਈ ਵਿਖੇ ਅ, ਸ਼ਿਵ ਗੌਰੀ ਮੰਦਿਰ ਵਿਖੇ ਅ, ਸ਼ਿਵ ਵਿਆਹ ਪ੍ਰੋਗਰਾਮ ਜਿਹੜਾ ਇਹ ਇਸ ਮੁਹੱਲੇ ਦੀ ਅ, ਸੰਗਤ ਵੱਲੋਂ, ਇਸ ਮੰਦਿਰ ਦੀ ਕਮੇਟੀ ਵੱਲੋਂ ਲਿਖਿਆ ਗਿਆ। ਬਹੁਤ ਸ਼ਲਾਘਾਯੋਗ ਕਦਮ ਆ। ਅ, ਸੰਗਤ ਨੂੰ ਅ, ਭਗਵਾਨ ਦੇ ਲੜ ਲਾਉਣਾ, ਉਹ ਅ, ਭਗਵਾਨ ਦੇ ਚਰਨਾਂ 'ਚ ਹਾਜ਼ਰੀ ਲਾਉਣੀ, ਇਹ ਕਮੇਟੀ ਦਾ ਬਹੁਤ ਵਧੀਆ ਉਪਰਾਲਾ ਤੇ ਇਸ ਸਮਾਗਮ ਦੀ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ, ਸਮੂਹ ਮ- ਅ, ਮੰਦਿਰ ਕਮੇਟੀ ਨੂੰ ਅ, ਵਧਾਈ ਦਿੰਦਾ।
ਉਧਰ। ਹਾਂਜੀ, ਹੋਰ ਸੰਗਤ ਨਾਲ ਮੌਜੂਦ ਆ, ਗੱਲਬਾਤ ਕਰ ਲੈਂਦੇ ਆ ਜੀ।
ਹਾਂਜੀ, ਜੈ ਸ਼ੰਕਰ ਜੀ। ਅੱਜ ਸਾਡੀ ਜਿਹੜੇ ਯਸ਼ਪਾਲ ਭਾਜੀ ਵੱਲੋਂ ਬਹੁਤ ਹੀ ਵਧੀਆ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ ਸ਼ਿਵ ਗੌਰੀ ਮੰਦਿਰ ਵਿੱਚ। ਮੈਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਆਪਣੀ ਮਹਾਂ ਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਅਤੇ ਆਪਣੇ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਮੈਂ ਇੱਦਾਂ ਹੀ ਭੋਲੇਨਾਥ ਨਾਥ ਅੱਗੇ ਅਰਦਾਸ ਕਰਦਾ ਹਾਂ, ਇਹ ਹਰ ਸਾਲ ਇੱਦਾਂ ਹੀ ਸ਼ਿਵ ਵਿਵਾਹ ਕਰਾਉਂਦੇ ਰਹਿਣ।
ਕੀ ਕੀ ਨਾਂ ਜੀ ਤੁਹਾਡਾ?
ਜੈ ਸ਼ੰਕਰ। ਕਾਵਿਆ ਖਾਨ।
ਜੀ।
ਹਾਂਜੀ, ਸ਼ਾਂਤ ਸਰੂਪ ਜੀ।
ਕੀ ਨਾ ਜੀ?
ਹਾਂਜੀ, ਸ਼ਾਂਤ ਸਰੂਪ।
ਸ਼ਾਂਤੀ ਭੂਸ਼ਣ ਜੀ, ਇੱਧਰ ਆਓ। ਹਾਂ ਜੀ, ਜੀ, ਹਾਂਜੀ,
ਹਾਂਜੀ ਹਾਂਜੀ ਹਾਂ। ਇਹ ਦੇਖੋ ਜੀ, ਬੜਾ ਵਧੀਆ ਲੱਗ ਰਿਹਾ ਸਾਰੇ ਮਹੱਲੇ ਵਾਸੀਆਂ ਦੇ ਨਾਲ, ਪੂਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਇਹ ਪਹਿਲਾ ਸ਼ਿਵ ਵਿਆਹ ਕਰਾ ਰਹੇ ਹਾਂ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਧੰਨਵਾਦ ਤੁਹਾਡਾ ਸਾਰਿਆਂ ਦਾ।
ਬਹੁਤ ਬਹੁਤ ਸ਼ੁਕਰੀਆ ਜੀ। ਗੱਲਬਾਤ ਹੋਰ ਕਰ ਲੈਂਦੇ। ਸਰ, ਅੱਜ ਪਹੁੰਚੇ ਹੋ,
ਅੱਜ ਇਹ ਪਹਿਲਾ ਸ਼ਿਵ ਵਿਆਹ ਭੱਲਿਆ ਮਹੱਲੇ ਸ਼ਿਵ ਗੋਰੀ ਮੰਦਿਰ ਵਿੱਚ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਉੱਘੇ ਨੇਤਾ ਔਰ ਉਹਨਾਂ ਦੇ ਵਰਕਰ ਔਰ ਉਹਨਾਂ ਦੇ ਸਾਥੀ ਇੱਥੇ ਪਹੁੰਚੇ ਆ ਔਰ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਔਰ ਪ੍ਰਧਾਨ ਜੀ ਯਸ਼ਪਾਲ ਜੀ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਆ। ਉਹਨਾਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ। ਅਸੀਂ ਇੱਦਾਂ ਹੀ ਸੋਚਦੇ ਹਾਂ ਕਿ ਹਰ ਸਾਲ ਇੱਦਾਂ ਹੀ ਇਸ ਤੋਂ ਵੱਧ ਕੇ ਜਿਹੜਾ ਹੈਗਾ ਸ਼ਿਵ ਵਿਆਹ ਕਰਵਾਇਆ ਜਾਵੇ।
ਸ਼ੁਕਰੀਆ ਜੀ। ਜੀ ਸਰ, ਕੀ ਨਾ ਜੀ?
ਓਮ ਨਮੋ ਸ਼ਿਵਾਏ ਜੀ।
ਜੀ,
ਇਹ ਸਾਡੇ ਵੀਰ ਯਸ਼ਪਾਲ ਭਗਤ ਜੀ ਵੱਲੋਂ ਬਹੁਤ ਵਧੀਆ ਉਪਰਾਲਾ ਜੀ ਸ਼ਿਵ ਵਿਵਾਹ ਦਾ। ਪਰਮਾਤਮਾ ਨਾਲ ਜੁੜਨ ਦਾ ਇੱਕ ਬਹੁਤ ਵਧੀਆ ਜਰੀਆ ਇਹਨਾਂ ਨੇ ਲੱਭਿਆ ਜੀ। ਬਹੁਤ ਧੰਨਵਾਦ ਜੀ ਯਸ਼ਪਾਲ ਜੀ ਦਾ ਤੇ ਸਮੁੱਚੀ ਟੀਮ ਦਾ ਜੀ।
ਸ਼ੁਕਰੀਆ।
ਅੱਜ ਮਹੱਲਾ ਨਿਆਈ ਸ਼ਿਵ ਗੌਰੀ ਮੰਦਿਰ ਵਿੱਚ ਪਹੁੰਚੇ ਹਾਂ। ਯਸ਼ਪਾਲ ਜੀ ਔਰ ਸ਼ਾਂਤੀ ਸਰੂਪ ਜੀ ਦੇ ਸੱਦੇ 'ਤੇ ਪਹੁੰਚੇ ਹਾਂ ਅਸੀਂ। ਬਹੁਤ ਇੱਕ ਬਹੁਤ ਅੱਛਾ ਉਪਰਾਲਾ ਆ ਸੰਗਤ ਨੂੰ ਭੋਲੇਨਾਥ ਦੇ ਚਰਨਾਂ ਨਾਲ ਜੋੜਨ ਦਾ, ਅਤੇ ਭੋਲੇਨਾਥ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਣੀ ਕਿਰਪਾ ਮਹੱਲੇ 'ਤੇ ਬਣਾਈ ਰੱਖੋ। ਇਸ ਤਰ੍ਹਾਂ ਵਧੀਆ ਵਧੀਆ ਉਪਰਾਲੇ ਕਮੇਟੀ ਅੱਗੋਂ ਤੋਂ ਕਰਦੀ ਰਹੇ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ ਇਸ ਮੌਕੇ, ਸ਼ੁਭ ਮੌਕੇ ਤੇ। ਤੋਂ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਸ਼ਿਵ ਗੌਰੀ ਮੰਦਿਰ ਨਿਆਈ ਵਾਲੇ ਮਹੱਲੇ ਦਿਖਾ ਰਹੇ ਸੀ। ਉਹ ਅੱਜ ਕਰ ਰਹੇ ਨੇ ਜਿਹੜੇ ਭਗਤ ਸਾਡੇ ਨਾਲ ਮੌਜੂਦ ਨੇ। ਕੀ ਨਾਂ ਜੀ ਤੁਹਾਡਾ?
कृष्ण।
ਤੁਹਾਡਾ ਜੀ?
ਮੇਸ਼ੀ ਜੰਗਮ।
ਤੁਹਾਡਾ ਜੀ?
ਪੱਪੂ ਜੰਗਮ।
ਅਹ ਜੰਗਮ ਕਿਹਨੂੰ ਕਹਿੰਦੇ ਜੰਗਮ?
जंगम तो भोले बाबा के पुरोहित हैं, जंगा से पैदा किए थे और शिव भोले बाबा की शादी का दान लेने वाले को था ही नहीं।
जी।
भोले बाबा ने जंगम को ही पैदा किया था, तब से बाबा ये जंगम की।
एक बात मैं और पूछना चाहूँगा, ये जो आप दान लेते हो टल्ली में क्यों लेते हो?
टंगली में दान तो ये तो लेंदे हैं भोले बाबा, जो कन्यादान होता है, कलश रखा जाता है पानी का, तो उसमें दान लेंदे थे, वो होंदा दान कन्या का, तो उसमें छड्या जाता है।
हम्म हम्म हम्म
तो भोले बाबा जी ने नंदीगण की घंटी खोल करके वो जंगम को दे दी, उस घंटी में पाया जाता था।
उस घंटी में पाया जाता है।
भोले बाबा की शादी का दान, माता पार्वती का कन्यादान घंटी के विच पाया आते, वो मर्यादा आज तक ही ऐसी चली आ रही है।
जी।
और जंगम ही लेंदे इसे और कोई ले नहीं सकता।
ਜੰਗਮ ਹੀ ਲੈ ਸਕਦੇ।
हाँ जी, हाँ जी,
ਸ਼ਿਵ ਵਿਆਹ ਜੰਗਮ ਆ ਜਾਂਦੇ। ਕਿੱਥੇ ਕਿੱਥੇ ਸ਼ਿਵ ਵਿਆਹ ਤੁਸੀਂ ਕਰ ਚੁੱਕੇ ਆ ਅੱਜ ਤੱਕ?
पूरे पंजाब में कर सकते हैं, हरियाणा में, दिल्ली में, चंडीगढ़ में, पूरे भारत में ही हो गया है, ऐसी कोई जगह नहीं है।
ਅੱਛਾ, ਇੱਕ ਭਜਨ ਸਾਡੇ ਆਉਣ ਤੋਂ ਪਹਿਲੇ ਇੱਕ ਭਜਨ ਤੁਸੀਂ ਸੁਣਾ ਰਹੇ ਸੀ ਥੋੜਾ ਜਿਹਾ, ਜੇ ਥੋੜਾ ਜਿਹਾ ਚੈਨਲ ਤੇ ਵੀ ਸੁਣਾ ਦਿਓ ਇਦਾਂ ਹੀ ਨਾਲ ਹੀ ਆ ਇੱਥੇ।
मतलब शुरू करांगे, पता नहीं सुनाना अपन।
ਹਾਂ ਚਲੋ, ਉਹ ਤਾਂ ਸੁਣਾਂਗੇ, ਇੱਕ ਛੋਟਾ ਜਿਹਾ ਸੁਣਾ ਦਿਓ ਸਾਨੂੰ ਬਸ, ਉਹ ਦੋ ਲਾਈਨਾਂ ਸੁਣਾ ਦਿਓ ਬਸ, ਕੋਈ ਵੀ।
बजाओ पे साथ बजाओ तो जब तो फिर सुनावांगे ने।
ਵਜਾਓ, ਵਜਾ ਦਿਓ, ਵਜਾ ਦਿਓ, ਵਜਾ ਦਿਓ ਜ਼ਿਆਦਾ।
बोल श्री शंकर भगवान की जय। हाँ भाई सुन गया। मेरी सुन ले भोलेनाथ ये तेरा डमरू
बाजे पर्वत में।
तेरी हो रही जय जयकार।
जयकार हो तेरा डमरू बाजे पर्वत में।
जब बाबे कह डमरू बाजा,
जब बाबे का डमरू बाजा,
जब भगतों के मन में हो गया,
जब भगतों के मन में हो गया,
ओ भगतों के भगवान जय हो।
भगवान तेरा डमरू बाजे पर्वत में।
मेरी सुन ले भोलेनाथ,
तेरा डमरू बाजे पर्वत में।
तेरे डमरू की महिमा न्यारी,
डमरू की बाबा महिमा न्यारी,
तेरे डमरू की हो लीला न्यारी,
तेरे डमरू की लीला न्यारी,
जटाए बीच में गंगे प्यारे,
जटा बीच में ओ गंगे प्यारी,
ये तीर्थ बड़े महान।
हो तेरा डमरू बाजे पर्वत में।
मेरी सुन ले भोलेनाथ,
हो तेरा बाजे पर्वत में।
तेरा डमरू डमरू बजाने प्रभु राम जी भी आए,
डमरू बजाने प्रभु राम जी भी आए।
राम जी भी आए।
ਅਸੀਂ ਜਿੱਥੇ ਕਿ ਅੱਜ ਪਹਿਲਾ ਸ਼ਿਵ ਵਿਵਾਹ ਕਰਾਇਆ ਜਾ ਰਿਹਾ, ਇੱਥੇ ਦੀ ਕਮੇਟੀ ਵੱਲੋਂ, ਯਸ਼ਪਾਲ ਜੀ ਵੱਲੋਂ, ਸਾਡੇ ਰਕੇਸ਼ ਕੁਮਾਰ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਜੀ।
ਰਕੇਸ਼ ਕੁਮਾਰ ਜੀ।
ਰਕੇਸ਼ ਕੁਮਾਰ ਜੀ ਦਾ, ਸ਼ਾਂਤੀ ਸਰੂਪ ਜੀ ਦਾ, ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਤੋਂ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ, ਸ਼ਿਵ ਗੌਰੀ ਮੰਦਿਰ ਨਿਆਈ ਵਾਲੀ ਗਲੀ ਦੀਆਂ ਤਸਵੀਰਾਂ ਆ, ਜਿੱਥੇ ਅੱਜ ਪਹਿਲਾ ਸ਼ਿਵ ਵਿਆਹ ਕਰਵਾਇਆ ਜਾ ਰਿਹਾ ਵਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।